ਹਾਂਜੀ ਸਰ।
10 ਚੋਂ 9 ਦੀ ਰੇਟਿੰਗ ਹੈ ਜੀ।
10 ਚੋਂ 9 ਜੀ। ਕਿੱਦਾਂ ਦੀ ਲੱਗੀ?
10 ਆਊਟ 10।
ਬਹੁਤ ਵਧੀਆ ਲੱਗੀ, ਬਹੁਤ ਵਧੀਆ।
ਕਿੱਦਾਂ ਦੀ ਲੱਗੀ ਮੂਵੀ?
ਬਹੁਤ ਕਮਾਲ ਆ ਭਾਜੀ, ਮੂਵੀ ਐਂਡ ਹੈ ਜੀ, ਐਜੂਕੇਸ਼ਨ।
ਭਾਜੀ, ਬਹੁਤ ਸ਼ਾਨਦਾਰ ਭਾਜੀ।
ਬਹੁਤ ਸੋਹਣਾ ਮੈਸੇਜ ਹੈ ਮੂਵੀ ਦਾ, ਬਹੁਤ ਹੀ ਸੋਹਣਾ ਮੈਸੇਜ ਹੈ ਜੀ।
ਟੀਚਰਸ ਨੂੰ ਵੀ ਦੇਖਣੀ ਚਾਹੀਦੀ, ਸਟੂਡੈਂਟਸ ਨੂੰ ਵੀ, ਬਹੁਤ ਸੋਹਣਾ।
ਟੀਚਰ ਨੂੰ ਵੀ ਵੇਖਣੀ ਚਾਹੀਦੀ, ਸਟੂਡੈਂਟ ਨੂੰ ਵੀ ਵੇਖਣੀ ਚਾਹੀਦੀ। ਕਿੱਦਾਂ ਦੀ ਲੱਗੀ? ਦੱਸਾਂ ਰੇਟਿੰਗ ਕਿੰਨੀ ਭਾਜੀ?
ਬਹੁਤ ਵਧੀਆ ਲੱਗੀ ਫਿਲਮ, 5 ਚੋਂ 5 ਨੰਬਰ ਹੈ।
5 ਚੋਂ 5। ਹਾਂਜੀ, ਦੱਸਾਂ ਜੋ ਨੰਬਰ ਕਿੰਨੇ?
5 ਚੋਂ 5 ਜੀ।
5 ਚੋਂ 5, 5 ਸਟਾਰ ਦੇ। ਹਾਂਜੀ, ਕਿੱਦਾਂ ਲੱਗੀ ਮੂਵੀ?
ਵਧੀਆ ਸੀ।
ਕਿੱਦਾਂ ਲੱਗੀ ਮੂਵੀ?
ਬਹੁਤ ਵਧੀਆ, ਬਹੁਤ ਵਧੀਆ। ਇੱਕ ਮੈਸੇਜ ਹੈ ਮਤਲਬ ਵੀ ਪੜ੍ਹਾਈ ਬਹੁਤ ਜ਼ਰੂਰੀ ਆ ਹਨਾ, ਤੇ ਸਿਸਟਮ ਦਾ ਹੋਣਾ ਵੀ ਬਹੁਤ ਜ਼ਰੂਰੀ ਆ।
ਜੀ।
ਬਾਕੀ ਓਵਰਆਲ ਮੂਵੀ ਬਹੁਤ ਸੋਹਣੀ, ਬਹੁਤ ਵਧੀਆ ਐਕਟਿੰਗ ਕੀਤੀ।
ਓਵਰਆਲ ਮੂਵੀ ਜਿਹੜੀ ਹੈ ਬਹੁਤ ਸੋਹਣੀ ਲੱਗੀ ਆ। ਸੋ ਆਪਾਂ ਹੋਰ ਗੱਲ, ਕਿੱਦਾਂ ਦੀ ਲੱਗੀ ਮੂਵੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ, ਕਿੱਦਾਂ ਦੀ ਲੱਗੀ ਸਰ?
ਬਹੁਤ ਵਧੀਆ ਜੀ, ਬਹੁਤ ਕੁਝ ਬਦਲਣਾ ਪੈਣਾ ਮੂਵੀ ਦਾ ਮੋਟੋ ਆ ਤੇ ਇਸ ਮੋਟੋ ਦੇ ਉੱਤੇ ਅਗਲੇ ਪਾਰਟ ਦਾ ਇੰਤਜ਼ਾਰ ਰਹੂਗਾ।
ਅਗਲੇ ਪਾਰਟ ਦਾ ਇੰਤਜ਼ਾਰ ਰਹੇਗਾ। ਗੱਲਬਾਤ, ਕਿੱਦਾਂ ਦੀ ਲੱਗੀ ਮੂਵੀ ਜੀ?
बहुत अच्छी थी।
ਹਾਂਜੀ, ਕਿੱਦਾਂ ਲੱਗੀ?
ਬਹੁਤ ਅੱਛੀ, ਬਹੁਤ ਅੱਛੀ।
ਕਿੱਦਾਂ ਲੱਗੀ?
ਬਹੁਤ ਵਧੀਆ ਮੂਵੀ, ਬਹੁਤ।
ਸੋ ਗੱਲਬਾਤ ਕਰ ਰਹੇ, ਕਿੱਦਾਂ ਦੀ ਲੱਗੀ ਮੂਵੀ ਜੀ?
ਵਧੀਆ ਜੀ।
ਕਿੱਦਾਂ ਦੀ ਲੱਗੀ?
ਬਹੁਤ ਵਧੀਆ।
ਸੋ ਕਿੱਦਾਂ ਦੀ ਲੱਗੀ ਮੂਵੀ?
ਬਹੁਤ ਵਧੀਆ।
ਹਾਂਜੀ, ਕਿੱਦਾਂ ਦੀ ਲੱਗੀ?
अच्छी।
ਬਹੁਤ ਵਧੀਆ ਮੂਵੀ ਸੀ ਜੀ।
ਵੱਖਰਾ ਕੀ ਲੱਗਾ?
ਗੁੱਡ ਮੂਵੀ ਸੀ।
ਕਨਸੈਪਟ ਕਿੱਦਾਂ ਦਾ ਸੀ?
ਅੱਜ ਕੱਲ੍ਹ ਦਾ ਲੇਟੈਸਟ ਕਨਸੈਪਟ ਸੀਗਾ ਕਿ ਬੱਚਿਆਂ ਨੂੰ ਇਨੋਵੇਟਿਵ ਤਰੀਕਿਆਂ ਨਾਲ ਪੜ੍ਹਾਉਣ ਦਾ, ਮਤਲਬ ਬੇਸਿਕਲੀ ਉਹਨਾਂ ਨੇ ਦਿਖਾਇਆ ਸੀ ਕਿ ਅੱਜ ਕੱਲ੍ਹ ਦੇ ਜੋ ਸਕੂਲ ਦੇ ਵਿੱਚ ਮੈਥਡਸ ਚੱਲ ਰਹੇ ਨੇ ਪੜ੍ਹਾਉਣ ਦੇ, ਉਹੀ ਸ਼ੋਅ ਕੀਤੇ ਹੋਏ ਸੀ।
ਸਤਿੰਦਰ ਸਰਤਾਜ ਜਾਂ ਸਿੰਮੀ ਚਹਿਲ, ਸਭ ਤੋਂ ਵਧੀਆ ਕੀ ਲੱਗਾ?
ਦੋਨੋਂ ਦੀ ਵਧੀਆ ਜੁਗਲਬੰਦੀ ਦਿਖਾਈ ਹੋਈ ਸੀ ਮੂਵੀ।
ਦੋਨਾਂ ਦੀ ਜਿਹੜੀ ਹੈ ਜੁਗਲਬੰਦੀ ਦਿਖਾਈ ਸੀ। ਕਿੱਦਾਂ ਦੀ ਲੱਗੀ movie?
ਬਹੁਤ ਘੈਂਟ ਮੂਵੀ ਆ ਜੀ, ਮਜ਼ਾ ਹੀ ਆ ਗਿਆ।
ਮਜ਼ਾ ਹੀ ਆ ਗਿਆ। ਬਾਈ ਜੀ ਨੂੰ ਕਿੱਦਾਂ ਦੀ ਲੱਗੀ ਮੂਵੀ?
ਬਹੁਤ ਵਧੀਆ ਜੀ। ਸਤਿੰਦਰ ਸਰਤਾਜ ਜੀ ਦੀ ਐਕਟਿੰਗ ਵੀ ਬਹੁਤ ਵਧੀਆ, ਸਿਮੀ ਚਾਹਲ ਜੀ ਦੀ ਵੀ ਬਹੁਤ ਵਧੀਆ। ਈਵਨ ਕਿ ਇਹ 'ਚ ਬੱਚਿਆਂ ਦੀ ਸਿੱਖਿਆ ਬਹੁਤ ਅੱਛੀ ਦਿੱਤੀ ਗਈ ਹੈ, ਮੋਟੀਵੇਸ਼ਨ ਬਹੁਤ ਵਧੀਆ ਹੈ।
ਦੱਸੋ ਜੀ ਕਿੰਨੇ ਨੰਬਰ?
100 ਚੋਂ
100 ਚੋਂ 100 ਨੰਬਰ। ਹਾਂਜੀ, ਕਿੱਦਾਂ ਦੀ ਲੱਗੀ movie?
ਬਹੁਤ ਵਧੀਆ, ਬਹੁਤ ਵਧੀਆ। ਮੈਨੂੰ ਲੱਗਦਾ ਹੈ ਕਿ ਸਾਰੇ ਸਕੂਲਾਂ ਨੂੰ ਹੁਸ਼ਿਆਰ ਸਿੰਘ ਦੇ ਸਿਸਟਮ 'ਚ ਆ ਜਾਣਾ ਚਾਹੀਦਾ।
ਹੁਸ਼ਿਆਰ ਸਿੰਘ ਦੇ ਸਿਸਟਮ 'ਚ ਆ ਜਾਣਾ ਚਾਹੀਦਾ ਆ ਸਰਕਾਰੀ ਸਕੂਲਾਂ ਨੂੰ, ਕੀ ਕਹੋਗੇ ਜੀ?
ਬਿਲਕੁਲ, ਇਦਾਂ ਹੀ ਸਾਰੇ ਹੋਣਾ ਚਾਹੀਦਾ। ਬਹੁਤ ਅੱਛਾ ਮੈਸੇਜ ਆ, ਇੱਕ ਮੋਟੀਵੇਸ਼ਨਲ ਸਟੋਰੀ ਹੈ, ਸਭ ਨੂੰ ਦੇਖਣੀ ਚਾਹੀਦੀ ਹੈ। ਬਹੁਤ
ਕਿੱਦਾਂ ਦੀ ਲੱਗੀ ਮੂਵੀ ਮੈਮ?
ਬਹੁਤ ਵਧੀਆ ਮੂਵੀ ਹੈ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ, ਫੈਮਿਲੀ।
ਕੀ ਕਹੋਗੇ ਜੀ?
ਬਹੁਤ ਵਧੀਆ ਮੋਟੀਵੇਸ਼ਨ ਮੂਵੀ ਹੈ।
ਮੋਟੀਵੇਸ਼ਨਲ ਮੂਵੀ ਹੈ, ਕੀ ਕਹੋਗੇ?
ਯੈਸ, ਮੋਟੀਵੇਸ਼ਨਲ ਮੂਵੀ ਹੈ, ਬਹੁਤ ਵਧੀਆ ਮੂਵੀ ਹੈ, ਸਭ ਨੂੰ ਦੇਖਣੀ ਚਾਹੀਦੀ ਹੈ।
ਸਭ ਨੂੰ ਵੇਖਣੀ, ਕੀ ਕਹੋਗੇ?
ਮਤਲਬ ਐਜੂਕੇਸ਼ਨ ਤੇ ਬਣੀ ਹੈ ਮੂਵੀ, ਸਭ ਨੂੰ ਦੇਖਣੀ ਚਾਹੀਦੀ ਹੈ।
ਜੀ, ਕੀ ਕਹੋਗੇ ਬਾਈ?
ਅੱਛੀ ਫਿਲਮ।
ਜੀ ਹਾਂਜੀ, ਕਿੱਦਾਂ ਦੀ ਲੱਗੀ?
ਬਹੁਤ ਵਧੀਆ ਮੂਵੀ, ਬਹੁਤ ਅੱਛੀ ਹੈ, ਬਹੁਤ ਅੱਛੇ ਰੋਲਸ ਹੈ ਔਰ ਐਜੂਕੇਸ਼ਨ ਤੇ ਹੈ।
ਰੇਟਿੰਗ ਕੀ ਦੋਗੇ?
ਗੁੱਡ ਹੈ।
ਸਰ, ਬਹੁਤ ਅੱਛੀ ਮੂਵੀ ਹੈ। ਥੋੜਾ ਜਿਹਾ ਨਾ ਮੈਸੇਜ ਵੀ ਹੈ ਸਰਕਾਰ ਵਾਸਤੇ ਕਿ ਜਿਵੇਂ ਸਰਕਾਰ ਵਿੱਚ ਸਹੂਲਤਾਂ ਦੇ ਰਹੀ ਹੈ ਨਾ, ਉਸ ਤਰ੍ਹਾਂ ਸਿਸਟਮ ਨਹੀਂ ਹੈਗਾ। ਥੋੜਾ ਸਿਸਟਮ ਨੂੰ ਚੇਂਜ ਕਰਨਾ ਚਾਹੀਦਾ ਹੈਗਾ ਵਾ ਸਰਕਾਰਾਂ ਨੂੰ। ਇਹ ਇੱਕ ਮੋਟੀਵੇਸ਼ਨ ਵੀ ਹੈਗੀ ਹੈ ਚੱਲਣਾ।
ਬਿਲਕੁਲ, ਹਾਂਜੀ, ਕਿੰਨੀ ਰੇਟਿੰਗ ਦੋਗੇ ਦੱਸੋ ਜੀ?
ਸਰ, ਇਹ ਜਿਹੜੀ ਮੂਵੀ ਹੈ ਨਾ, ਇਹ ਦੇਵਕੀਰਤੀ ਸਰ ਦੇ ਮਾਡਲ ਦੇ ਉੱਤੇ ਤਿਆਰ ਕੀਤੀ ਗਈ ਹੈ ਤੇ ਮਾਡਲ ਜਿਹੜਾ ਹੈ ਨਾ ਉਹ ਬਹੁਤ ਵਧੀਆ, ਪਰ ਇਹਦੀ ਐਕਸੀਕਿਊਸ਼ਨ ਇੰਨੀ ਸ਼ਾਨਦਾਰ ਨਹੀਂ ਸੀਗੀ। ਜਿਹੜਾ ਫਰਸਟ ਹਾਫ ਸੀਗਾ ਉਹ ਤਾਂ ਬਿਲਕੁਲ ਹੀ ਇੱਕ ਆਡੀਅੰਸ ਨਾਲ ਕਨੈਕਟ ਨਹੀਂ ਕੀਤਾ, ਲੇਕਿਨ ਸੈਕਿੰਡ ਹਾਫ ਨੇ ਥੋੜਾ ਜਿਹਾ ਉਹਨੂੰ ਆਪਣੇ ਵੱਲ ਖਿੱਚਿਆ।
ਪਰ ਥੋੜੀ ਜਿਹੀ ਮੈਂ ਕਹਾਂਗਾ ਡਾਇਰੈਕਸ਼ਨ 'ਚ ਵੀਕਨੈਸ ਸੀਗੀ, ਜਿਹਦੇ ਕਰਕੇ ਨਾ ਪੂਰੀ ਪਕੜ ਨਹੀਂ ਬਣ ਪਾਈ ਮੂਵੀ ਦੀ।
ਐਕਟਿੰਗ ਦੀ ਗੱਲ ਕੀਤੀ ਜਾਵੇ, ਐਕਟਿੰਗ ਨੂੰ ਕਿੰਨੇ ਨੰਬਰ ਦਿੰਦੇ ਹੋ ਦਸਾਂ ਦੇ ਵਿੱਚੋਂ?
ਸਰਤਾਜ ਦੀ ਐਕਟਿੰਗ ਜਿਸ ਤਰ੍ਹਾਂ ਪੁਰਾਣੀਆਂ ਫਿਲਮਾਂ ਵਿੱਚ ਹੈ, ਸੇਮ ਉਸੇ ਤੱਕ ਹੀ ਹੈ। ਕੋਈ ਜ਼ਿਆਦਾ ਐਕਸਪ੍ਰੈਸ਼ਨ ਨਹੀਂ ਕਰਦਾ, ਕੋਈ ਖੁੱਲ੍ਹ ਕੇ ਨਹੀਂ ਆਉਂਦਾ ਬਾਹਰ, ਮਤਲਬ ਕਿ ਮਾਸੂਮ ਥੋੜਾ ਨਾ, ਕੌਨਫੀਡੈਂਸ ਘੱਟ ਆ ਉਹਦੇ 'ਚ।
ਅਗਰ ਡਾਇਰੈਕਸ਼ਨ ਦੀ ਗੱਲ ਕੀਤੀ ਜਾਵੇ, ਡਾਇਰੈਕਸ਼ਨ ਕਿੱਦਾਂ ਦੀ ਲੱਗੀ ਤੁਹਾਨੂੰ?
ਡਾਇਰੈਕਸ਼ਨ ਮੈਂ ਤੁਹਾਨੂੰ ਇਹੀ ਦੱਸ ਰਿਹਾ ਨਾ ਕਿ ਜਿਹੜਾ ਫਸਟ ਹਾਫ ਸੀਗਾ ਪਹਿਲਾ ਹਾਫ ਤਾਂ ਬਹੁਤ ਹੀ ਬਿਖਰਿਆ ਹੋਇਆ ਸੀਗਾ।
ਕਮਜ਼ੋਰ ਆ, ਕਿਤੇ ਨਾ ਕਿਤੇ ਲੱਗ ਰਿਹਾ ਕਿ ਕਿਤੇ ਇਹ ਵੀ ਫੀਲ ਹੋ ਰਿਹਾ ਕਿ ਜ਼ਿਆਦਾਤਰ ਜਿਹੜਾ ਕੈਮਰਾ ਸਰਤਾਜ ਦੇ ਉੱਤੇ ਫੋਕਸ ਆ ਔਰ ਸੀਨ ਜਿਹੜੇ ਆ ਅਲੱਗ-ਅਲੱਗ ਜਿਹੜੇ ਕਲਾਕਾਰ ਏ ਉਹਨਾਂ ਦੇ ਜਿਹੜੇ ਫੋਕਸ ਨਹੀਂ ਕੀਤੇ ਗਏ।
ਹਾਂ, ਬਿਲਕੁਲ, ਇਹ ਤੁਹਾਡੀ ਗੱਲ ਸਹੀ ਹੈ ਕਿ ਗੈਪ ਦਿਖੇ, ਮਤਲਬ ਕਿ ਇੱਕ ਦੋ ਚਿਹਰੇ ਹੀ ਦਿਖੇ, ਇੱਕ ਆਪਣੀ ਹੀਰੋਇਨ, ਕੀ ਨਾਮ ਆਉਂਦਾ, ਸਿਮੀ ਚਹਿਲ ਤੇ ਇੱਕ ਸਰਤਾਜ, ਸਿਰਫ ਇਹਨਾਂ ਦੇ ਉਹ ਦੋਨਾਂ ਦੇ ਉੱਪਰ ਹੀ ਕੈਮਰਾ ਵੱਜਿਆ।
ਗੈਪ ਦਿਖੇ। ਸਿਮੀ ਚ
ਬਾਕੀ ਤਾਂ ਇੱਕ ਥਾਣਾ ਸਿੰਘ ਜੀ ਸੀਗੇ, ਉਹਨਾਂ ਦੀ ਥੋੜੀ ਐਕਟਿੰਗ ਵਧੀਆ ਸੀਗੀ, ਬਾਕੀ ਹੋਰ ਤਾਂ ਕੋਈ ਦਿਖਿਆ ਨਹੀਂਗਾ।
ਕਨਸੈਪਟ ਕਿੱਦਾਂ ਦਾ ਹੈ?
ਕਨਸੈਪਟ ਸਰ ਵਧੀਆ ਹੈ, ਲੇਕਿਨ ਉਹਦੀ ਐਗਜ਼ੀਕਿਊਸ਼ਨ ਨਹੀਂ ਵਧੀਆ ਹੋ ਪਾਈ ਨਾ। ਗੱਲ ਬਹੁਤ ਬਿਹਤਰ ਹੋ ਸਕਦੀ।
ਹੋਰ ਬਿਹਤਰ ਹੋ ਸਕਦਾ।
ਜਿਸ ਤਰ੍ਹਾਂ ਅੱਜ AI ਦਾ ਜ਼ਮਾਨਾ ਹੈ, ਹਨਾ, AI ਦਾ ਜ਼ਮਾਨੇ ਵਿੱਚ ਆਪਾਂ ਇੱਦਾਂ ਦੀਆਂ ਮੂਵੀਜ਼ ਬਣਾ ਰਹੇ ਹਾਂ ਤਾਂ ਉਹ ਜ਼ਿਆਦਾ ਨਹੀਂ ਚੱਲ ਪਾਉਣਗੀਆਂ। ਥੋੜਾ ਆਪਣੇ ਆਪ ਨੂੰ ਐਡਵਾਂਸ ਕਰਨਾ ਪਏਗਾ ਨਾ ਸਾਨੂੰ।
ਥੋੜਾ ਆਪਣੇ ਆਪ ਨੂੰ ਐਡਵਾਂਸ ਜਿਹੜਾ ਕਰਨਾ ਪਏਗਾ। ਗੱਲਬਾਤ ਕਰ ਲੈਂਦੇ ਆ, ਕਿੱਦਾਂ ਲੱਗੀ ਮੂਵੀ?
ਬਹੁਤ ਅੱਛੀ, ਮਜ਼ਾ ਆ ਗਿਆ, ਐਂਟਰਟੇਨਿੰਗ।
ਹਾਂਜੀ, ਕਿੱਦਾਂ ਲੱਗੀ ਮੂਵੀ?
ਬਹੁਤ ਅੱਛੀ ਲੱਗੀ।
ਅੱਛਾ, ਸਭ ਤੋਂ ਵਧੀਆ ਰੋਲ ਕਿਹਦਾ ਲੱਗਾ?
ਹੁਸ਼ਿਆਰ ਸਿੰਘ।
ਹੁਸ਼ਿਆਰ ਸਿੰਘ ਦਾ। ਅਗਰ ਕਨਸੈਪਟ ਦੀ ਗੱਲ ਕੀਤੀ ਜਾਵੇ, ਕਿੱਦਾਂ ਦਾ ਕਨਸੈਪਟ ਸੀ?
ਅੱਛਾ ਸੀ, ਬੜੀਆ ਸੀ।
ਅੱਛਾ, ਹਾਂਜੀ, ਕਿੱਦਾਂ ਲੱਗੀ?
ਬੱਲੇ ਬੱਲੇ।
ਜੀ। ਸੋ ਕਿਤੇ ਨਾ ਕਿਤੇ ਜਿਹੜਾ ਆ ਸਤਿੰਦਰ ਸਰਤਾਜ ਦੀ ਹੁਸ਼ਿਆਰ ਸਿੰਘ ਮੂਵੀ ਜਿਹੜੀ ਆ ਅੱਜ ਜਿੱਦਾਂ ਰਿਲੀਜ਼ ਹੋ ਚੁੱਕੀ ਆ, ਸਭ ਤੋਂ ਪਹਿਲੇ ਰਿਵਿਊ ਦੇ ਰਹੇ ਆ। ਤੁਹਾਨੂੰ ਦੱਸ ਦਈਏ ਕਿ ਫਿਲਮ ਦੀ ਜਿਹੜੀ ਡਾਇਰੈਕਸ਼ਨ ਹੈ ਕਿਤੇ ਨਾ ਕਿਤੇ ਵਿੱਚ ਗੈਪ ਜ਼ਰੂਰ ਦਿਖ ਰਹੇ ਨੇ। ਕਿਤੇ ਨਾ ਕਿਤੇ ਜ਼ਿਆਦਾਤਰ ਕੈਮਰਾ ਜਿਹੜਾ ਸਤਿੰਦਰ ਸਰਤਾਜ ਦੇ ਉੱਤੇ ਔਰ ਸਿਮੀ ਚਹਿਲ ਤੇ ਫੋਕਸ ਕੀਤਾ ਗਿਆ, ਉੱਥੇ ਬਾਕੀ ਕਲਾਕਾਰਾਂ ਦੀ ਐਕਟਿੰਗ ਦੇ ਵਿੱਚ ਜਿਹੜੇ ਗੈਪ ਹੈ ਉਹ ਦਿਖਦੇ ਨੇ। ਕਨਸੈਪਟ ਜਿਹੜਾ ਹੈ ਬਹੁਤ ਬਿਹਤਰੀਨ ਹੈ, ਲੋਕਾਂ ਨੂੰ ਕਨਸੈਪਟ ਜਿਹੜਾ ਨਵਾਂ ਲੱਗ ਰਿਹਾ ਆ, ਪਰ AI ਦੇ ਜ਼ਮਾਨੇ ਦੇ ਵਿੱਚ ਕਹਿਣਾ ਹੈ ਕਿ AI ਦੀ ਟੈਕਨੋਲੋਜੀ ਦੇ ਜ਼ਮਾਨੇ ਦੇ ਵਿੱਚ ਇਹ ਕਨਸੈਪਟ ਲੈ ਕੇ ਆਣਾ ਹਾਲਾਂਕਿ ਥੋੜਾ ਜਿਹਾ ਬਿਹਤਰੀਨ ਤਾਂ ਜ਼ਰੂਰ ਹੈ, ਪਰ ਇਸ ਤੋਂ ਵਧੀਆ ਹੋ ਸਕਦਾ ਸੀ। ਔਰ ਜੇ ਆਪਾਂ ਫਿਲਮ ਦੇ ਗਾਣਿਆਂ ਦੀ ਗੱਲ ਕੀਤੀ ਜਾਵੇ, ਕਿਉਂਕਿ ਸਤਿੰਦਰ ਸਰਤਾਜ ਜਿਹੜੇ ਨੇ ਗੀਤਾਂ ਲਈ ਜਾਣੇ ਜਾਂਦੇ ਨੇ ਔਰ ਡਾਕਟਰ ਸਤਿੰਦਰ ਸਰਤਾਜ ਦੇ ਜਿਹੜੇ ਗੀਤ ਹੈ ਬਹੁਤ ਹੀ ਬਿਹਤਰੀਨ ਨੇ। ਫਿਲਮ ਦਾ ਕਨਸੈਪਟ ਜਿਹੜਾ ਹੈ ਕਾਫੀ ਅੱਛਾ ਹੈ, ਲੋਕਾਂ ਨੂੰ ਪਸੰਦ ਆ ਰਿਹਾ ਆ। ਔਰ ਜਿਸ ਜਗ੍ਹਾ ਦੇ ਉੱਤੇ ਜਿਹੜਾ ਆ ਫਿਲਮ ਸ਼ੂਟ ਕੀਤੀ ਗਈ ਹੈ, ਅਗਰ ਪਹਿਲੇ ਫਸਟ ਹਾਫ ਦੀ ਗੱਲ ਕੀਤੀ ਜਾਵੇ ਤੇ ਪਹਿਲੇ ਫਸਟ ਹਾਫ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ 3 ਇਡੀਅਟ ਦੀ ਜਿਹੜੀ ਆ ਕਨਸੈਪਟ ਹੈ ਉਹਦੀ ਯਾਦ ਜ਼ਰੂਰ ਆਵੇਗੀ ਤੁਹਾਨੂੰ। ਔਰ ਸੈਕਿੰਡ ਹਾਫ ਦੇ ਵਿੱਚ ਫਿਲਮ ਜਿਹੜੀ ਹੈ ਥੋੜੀ ਉੱਪਰ ਦੀ ਜ਼ਰੂਰ ਹੈ। ਔਰ ਫਿਲਮ ਦੀ ਜੇ ਸਟੋਰੀ ਲਾਈਨ ਦੀ ਗੱਲ ਕੀਤੀ ਜਾਵੇ ਤਾਂ ਜਿਹੜੀ ਸਟੋਰੀ ਲਾਈਨ ਹੈ ਕਿਤੇ ਨਾ ਕਿਤੇ ਪੰਜਾਬ ਦੇ ਪਿੰਡਾਂ ਨੂੰ ਜਿਹੜਾ ਹੈ ਐਜੂਕੇਸ਼ਨ ਦੇਣੀ ਅਤੇ ਨਵੇਂ ਤਰੀਕੇ ਦੇ ਕਨਸੈਪਟ ਨੂੰ ਪੇਸ਼ ਕਰਨ ਦੇ ਉੱਤੇ ਜ਼ਰੂਰ ਆਧਾਰਿਤ ਹੈ। ਚਾਹੁੰਦੇ ਨੇ ਕਿ ਹੁਣ ਪੰਜਾਬ ਦੇ ਸਟੂਡੈਂਟ ਜਿਹੜੇ ਨੇ ਪ੍ਰੈਕਟੀਕਲੀ ਸਿੱਖਣ, ਨਵੇਂ ਢੰਗ ਦੇ ਨਾਲ ਸਿੱਖਣ। ਅਜਿਹੇ ਦੇ ਵਿੱਚ ਜਿਹੜਾ ਸਤਿੰਦਰ ਸਰਤਾਜ ਦੀ ਇਹ ਫਿਲਮ ਜਿਹੜੀ ਹੈ ਵੱਡੀ ਪਹਿਲ ਜਿਹੜੀ ਹੋ ਸਕਦੀ ਹੈ ਔਰ ਵੱਡਾ ਮੈਸੇਜ ਦੇ ਰਹੇ ਨੇ, ਕਿਉਂਕਿ ਲਗਾਤਾਰ ਪੂਰੀ ਦੁਨੀਆ ਦੇ ਵਿੱਚ ਜਿਹੜਾ ਆ ਪੰਜਾਬੀਆਂ ਦੀ ਜਿਹੜਾ ਆ ਨਾਮ ਗੂੰਜਦਾ ਆ, ਬੋਲੀ ਗੂੰਜਦੀ ਹੈ ਔਰ ਪੰਜਾਬੀ ਜਿਹੜੇ ਨੇ ਮਾਣ ਦੇ ਨਾਲ ਕਹਿੰਦੇ ਆ, ਅਸੀਂ ਪੰਜਾਬੀ ਆ। ਅਜਿਹੇ ਦੇ ਵਿੱਚ ਸਤਿੰਦਰ ਸਰਤਾਜ ਨੇ, ਡਾਕਟਰ ਸਤਿੰਦਰ ਸਰਤਾਜ ਨੇ ਵਧੀਆ ਕਨਸੈਪਟ ਇੱਕ ਵਾਰ ਜ਼ਰੂਰ ਲੈ ਕੇ ਆਏ ਨੇ। ਹਾਲਾਂਕਿ ਜਿਹੜਾ ਡਾਇਰੈਕਸ਼ਨ ਦੇ ਵਿੱਚ ਔਰ ਸਟੋਰੀ ਲਾਈਨ ਦੇ ਵਿੱਚ ਕੁਝ ਗਾਇਬ ਜ਼ਰੂਰ ਹੈ, ਪਰ ਇਸ ਦੇ ਬਾਵਜੂਦ ਵੀ ਦਰਸ਼ਕਾਂ ਨੂੰ ਇਹ ਫਿਲਮ ਬਹੁਤ ਪਸੰਦ ਆਈ ਆ। ਤੇ ਜੇ ਰੇਟਿੰਗ ਦੀ ਗੱਲ ਕੀਤੀ ਜਾਵੇ ਤੇ ਸਾਡੇ ਵੱਲੋਂ ਜਿਹੜੀ ਹੈ ਇਸ ਫਿਲਮ ਨੂੰ ਜਿਹੜਾ ਆ, ਇਸ ਕਨਸੈਪਟ ਨੂੰ ਜਿਹੜੀ ਆ 10 ਦੇ ਵਿੱਚੋਂ 9 ਰੇਟਿੰਗ ਦਿੱਤੀ ਜਾ ਰਹੀ ਆ ਔਰ 5 ਸਟਾਰ ਦੇ ਵਿੱਚੋਂ 4 ਸਟਾਰ ਦਿੱਤੇ ਜਾ ਰਹੇ ਆ। ਔਰ ਅਗਰ ਇਸ ਦੀ ਡਾਇਰੈਕਸ਼ਨ ਦੀ ਗੱਲ ਕੀਤੀ ਜਾਵੇ ਤਾਂ ਡਾਇਰੈਕਸ਼ਨ ਦੇ ਵਿੱਚ ਜ਼ਰੂਰ ਜਿਹੜਾ ਆ ਅਸੀਂ ਇਹਨੂੰ 3 ਸਟਾਰ ਦੇ ਰਹੇ ਆ, 10 ਦੇ ਵਿੱਚੋਂ 7 ਸਟਾਰ ਦੇ ਰਹੇ ਆ। ਔਰ ਅਗਰ ਪੂਰੇ ਦੀ ਪੂਰੀ ਐਕਟਿੰਗ ਸਿੰਮੀ ਚਹਿਲ ਦੀ ਗੱਲ ਕੀਤੀ ਜਾਵੇ, ਬੀਐਨ ਸ਼ਰਮਾ ਦੀ ਗੱਲ ਕੀਤੀ ਜਾਵੇ ਜਾਂ ਅਗਰ ਸਤਿੰਦਰ ਸਰਤਾਜ ਦੀ ਗੱਲ ਕੀਤੀ ਜਾਵੇ ਜਾਂ ਬਾਕੀ ਜਿੰਨਾ ਵੀ ਸਟੂਡੈਂਟ ਹੈ ਜਾਂ ਬੱਚੇ ਜਿਹੜੇ ਫਿਲਮ 'ਚ ਦਿਖਾਏ ਗਏ ਨੇ, ਬਿਹਤਰੀਨ ਐਕਟਿੰਗ ਕਰਦੇ ਜ਼ਰੂਰ ਮਹਿਸੂਸ ਹੋ ਰਹੇ ਨੇ। ਪਰ ਫਿਰ ਉਹੀ ਗੱਲ ਹੈ ਕਿ ਕਮੀ ਜਿਹੜੀ ਮਹਿਸੂਸ ਹੋਈ ਆ ਕਿਤੇ ਨਾ ਕਿਤੇ ਜਿਹੜੇ ਗੈਪ ਆ ਫਿਲਮ ਦੇ ਵਿੱਚ, ਕਿਤੇ ਨਾ ਕਿਤੇ ਸਟੋਰੀ ਦੇ ਵਿੱਚ ਜਿਹੜਾ ਲਵ ਸਟੋਰੀ ਦਾ ਐਂਗਲ ਹੈ ਔਰ ਉਸ ਤੋਂ ਬਾਅਦ ਜਿਹੜਾ ਐਜੂਕੇਸ਼ਨ ਦਾ ਐਂਗਲ ਹੈ, ਦੋਨਾਂ ਨੂੰ ਜਿਹੜਾ ਇਕੱਠਾ ਦਿਖਾਉਣ ਦਾ ਪ੍ਰਯਤਨ ਕੀਤਾ ਗਿਆ ਆ, ਉਸ ਦੇ ਵਿੱਚ ਥੋੜੀ ਜਿਹੀ ਕਮੀ ਜਿਹੜੀ ਹੈ ਮਹਿਸੂਸ ਹੋ ਰਹੀ ਹੈ, ਜਿਸ ਕਰਕੇ ਅਸੀਂ ਇਸ ਨੂੰ ਜਾਂਦੇ ਜਾਂਦੇ 5 ਦੇ ਵਿੱਚੋਂ 4 ਸਟਾਰ ਦੇ ਰਹੇ ਹਾਂ। ਅਗਲੀ ਵਾਰ ਫਿਰ ਮਿਲਾਂਗੇ ਫਿਲਮ ਰਿਵਿਊ ਦੇ ਨਾਲ। ਧੰਨਵਾਦ।